ਮੈਨੂੰ ਮੇਰੀ ਮਾਂ ਨੇ ਨਾ ਇੱਕੋ ਹੀ ਗੱਲ ਸਮਝਾਈ ਹੈ ਕਿ ਅਰਦਾਸ ਜਦੋਂ ਵੀ ਕਰਨੀ ਨਾ, ਗੁਰੂ ਦੇ ਅੱਗੇ ਜਾ ਕੇ, ਆਪਣੇ ਮਾਲਕ ਦੇ ਅੱਗੇ ਜਾ ਕੇ, ਹਮੇਸ਼ਾ ਸਾਰਿਆਂ ਦਾ ਭਲਾ ਮੰਗਣਾ ਹੈ। ਕਹਿੰਦੇ, ਪੁੱਤਰਾ, ਤੈਨੂੰ ਨਹੀਂ ਪਤਾ, ਦੁਨੀਆ ਦੁਖੀ ਤੋਂ ਦੁਖੀ ਬੈਠੀ ਹੈ, ਇਸ ਲਈ ਆਪਣੀ ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਮੰਗਣਾ ਹੀ ਮੰਗਣਾ। ਕਦੇ ਰੱਬ ਦੇ ਅੱਗੇ ਜਾ ਕੇ ਸਿਰਫ ਆਪਣੀਆਂ ਮੰਗਾਂ ਨਹੀਂ ਰੱਖਣੀਆਂ, ਕਿਉਂਕਿ ਅਸਲ ਇਨਸਾਨ ਤਾਂ ਉਹੀ ਹੈ ਨਾ ਜਿਹੜਾ ਦੂਜਿਆਂ ਦਾ ਦੁੱਖ ਸਮਝ ਸਕੇ, ਦੂਜਿਆਂ ਨਾਲ ਹਮਦਰਦੀ ਕਰ ਸਕੇ। ਜੇ ਤੁਹਾਡੇ ਮਨ 'ਚ ਹੰਕਾਰ ਆ ਆਪਣੇ ਸਮੇਂ ਦਾ, ਜੇ ਤੁਹਾਡਾ ਇਹ ਸਮੇਂ ਚੰਗਾ ਚੱਲਦਾ, ਮਾੜੇ ਸਮੇਂ ਵਾਲੇ ਨੂੰ ਵੇਖ ਕੇ ਤੁਸੀਂ ਗੱਲਾਂ ਕਰਦੇ ਹੋ, ਕਿਸੇ ਨੂੰ ਟਿੱਚਰਾਂ ਕਰਦੇ ਹੋ, ਤਮਾਸ਼ਾ ਬਣਾਉਂਦੇ ਹੋ ਕਿਸੇ ਦਾ, ਤੇ ਫਿਰ ਤੁਸੀਂ ਆਪਣੇ ਆਪ ਨੂੰ ਇਨਸਾਨ ਨਾ ਸਮਝੋ। ਮਾਲਕ ਸਭ ਕੁਝ ਦੇਖਦਾ, ਸਮੇਂ ਦੀਆਂ ਸੂਈਆਂ ਬਦਲਦੀਆਂ ਜ਼ਰੂਰ ਹੈ। ਸੋ ਰੱਬ ਨੂੰ ਸਭ ਤੋਂ ਜ਼ਿਆਦਾ ਪਿਆਰਾ ਹੀ ਉਹ ਹੁੰਦਾ ਜਿਹੜਾ ਦੂਜਿਆਂ ਦੇ ਪੈਰ 'ਚ ਚੁੱਭਿਆ ਕੰਡਾ ਕੱਢ ਸਕੇ। ਰੱਬ ਬੜਾ ਖੁਸ਼ ਹੁੰਦਾ ਹੈ ਜਦੋਂ ਤੁਸੀਂ ਕਿਸੇ ਦਾ ਦੁੱਖ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹੋ ਨਾ, ਤੁਹਾਡੇ ਮਨ 'ਚ ਹਮਦਰਦੀ ਹੁੰਦੀ ਹੈ। ਕਿਸੇ ਦਾ ਤਮਾਸ਼ਾ ਨਹੀਂ ਬਣਾਉਂਦੇ, ਕਿਸੇ ਦਾ ਮਜ਼ਾਕ ਨਹੀਂ ਬਣਾਉਂਦੇ, ਕਿਸੇ ਨੂੰ ਗੱਲਾਂ ਨਹੀਂ ਕਰਦੇ ਜਾਣ ਕੇ ਕਿ ਤੂੰ ਤਾਂ ਕਮਜ਼ੋਰ ਬੜਾ ਹੈ, ਤੇਰੀਆਂ ਗਲਤੀਆਂ, ਇਹ ਹੈ, ਉਹ ਹੈ। ਤੇ ਰੱਬ ਬੜਾ ਖੁਸ਼ ਹੁੰਦਾ ਕਿ ਇਹਦਾ ਤਾਂ ਸਾਫ਼ ਹੀ ਦਿਲ ਇੰਨਾ ਹੈਗਾ, ਕਿਸੇ ਦੇ ਹਾਲਾਤਾਂ ਨੂੰ, ਕਿਸੇ ਦੇ ਸਮੇਂ ਨੂੰ ਇਹ ਸਮਝਦਾ। ਤੇ ਜੇ ਤੁਸੀਂ ਕਿਸੇ ਦੇ ਦੁੱਖ 'ਚ ਉਹਦੀ ਬਾਂਹ ਫੜੋਗੇ, ਤੇ ਕੱਲ੍ਹ ਨੂੰ ਜਦੋਂ ਸਮਾਂ ਤੁਹਾਡੇ ਤੇ ਆਣਾ ਹੋਏਗਾ ਨਾ, ਤੇ ਪਰਮਾਤਮਾ ਲੱਖਾਂ ਬਾਹਾਂ ਤੁਹਾਡੇ ਅੱਗੇ ਕਰ ਦੇਗਾ। ਤੁਹਾਨੂੰ ਪਤਾ ਨਹੀਂ ਲੱਗਣਾ ਕਿੱਥੋਂ ਕਿੱਥੋਂ ਕੀ ਕੀ ਹੋ ਜਾਣਾ ਤੁਹਾਡੇ ਲਈ। ਜਿਹੜਾ ਇਨਸਾਨ ਦੂਜਿਆਂ ਦਾ ਦੁੱਖ ਦੂਰ ਕਰਨ ਦੀ ਹਿੰਮਤ ਰੱਖਦਾ, ਉਹਦੇ ਦੁੱਖ ਦੂਰ ਕਰਨ ਲਈ ਪਰਮਾਤਮਾ ਆਪ ਆਉਂਦਾ, ਜਿਹੜੇ ਮਰਜ਼ੀ ਰੂਪ 'ਚ ਆ ਕੇ ਕਰ ਜਾਂਦਾ। ਸੋ ਕਦੇ ਵੀ ਇੱਥੇ ਕਿਸੇ ਦਾ ਦਿਲ ਨਹੀਂ ਦੁਖਾਣਾ। ਜ਼ਿੰਦਗੀਆਂ ਦਾ ਕੋਈ ਭਰੋਸਾ ਨਹੀਂ ਹੈਗਾ, ਇੱਕ ਪਲ ਵੀ ਸਾਡੇ ਹੱਥ 'ਚ ਨਹੀਂ ਹੈਗਾ, ਪਤਾ ਹੀ ਨਹੀਂ ਅਗਲੇ ਛੰਨ 'ਚ ਕੀ ਹੋ ਜਾਣਾ। ਜਿੰਨੀ ਜ਼ਿੰਦਗੀ ਰਹਿ ਗਈ ਹੈ, ਚੰਗਾ ਬੋਲਿਆ ਕਰੋ, ਚੰਗਾ ਸੋਚਿਆ ਕਰੋ ਤੇ ਚੰਗਾ ਹੀ ਮੰਗਿਆ ਕਰੋ। ਮਾੜਾ ਕਦੇ ਨਹੀਂ ਲਿਆਣਾ ਆਪਣੀ ਜ਼ਬਾਨ ਤੇ, ਕਿਸੇ ਲਈ ਵੀ ਨਹੀਂ ਲਿਆਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਦੇ ਘਰ ਵਸਦੇ ਰਹਿਣ, ਸਾਰਿਆਂ ਦੇ ਮਾਂ ਪਿਓ ਸੁਖੀ ਵਸਦੇ ਰਹਿਣ। ਕਦੇ ਵੀ ਕਿਸੇ ਦੇ ਘਰ 'ਚ ਕੋਈ ਬਿਮਾਰੀ ਨਾ ਆਵੇ, ਕੋਈ ਦੁੱਖ ਨਾ ਆਵੇ, ਕਿਸੇ ਦੀ ਜ਼ਿੰਦਗੀ 'ਚ ਕੋਈ ਤਕਲੀਫ ਨਾ ਆਵੇ, ਕੋਈ ਵੀ ਇੰਨਾ ਪਰੇਸ਼ਾਨ ਨਾ ਹੋਵੇ ਕਿ ਰਾਤਾਂ ਨੂੰ ਜਾਗੇ, ਰੋਵੇ। ਸਭ ਦੀ ਜ਼ਿੰਦਗੀ 'ਚ ਮਾਲਕ ਸੁੱਖ ਹੀ ਸੁੱਖ ਲੈ ਕੇ ਆਵੇ, ਸਭ ਦੇ ਘਰਾਂ 'ਚ ਪਰਮਾਤਮਾ ਰੋਸ਼ਨੀ ਕਰੇ। ਟੁੱਟੇ ਹੋਏ ਦਿਲਾਂ ਨੂੰ ਪਰਮਾਤਮਾ ਜੋੜੇ, ਕਦੇ ਕਿਸੇ ਨੂੰ ਗਲਤ ਪਾਸੇ ਨਾ ਜਾਣ ਦੇਵੇ। ਜਿਹੜੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਆ, ਬਹੁਤ ਜ਼ਿਆਦਾ ਡਰਦੇ ਜ਼ਿੰਦਗੀ 'ਚ, ਬਾਂਹ ਫੜੇ ਰੱਬ ਉਹਨਾਂ ਦੀ ਆ ਕੇ। ਚੰਗਾ ਹੋਵੇ, ਭਲਾ ਹੋਵੇ ਸਾਰਿਆਂ ਦਾ, ਮਾੜਾ ਨਾ ਹੋਵੇ, ਕਦੇ ਵੀ ਕਿਸੇ ਦਾ ਨਾ ਮਾੜਾ ਹੋਵੇ। ਮਾਲਕ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਭਰੇ ਭੰਡਾਰੇ ਲੈ ਕੇ ਆਵੇ, ਸਾਰੇ ਸੁੱਖ ਦਾ ਸਮਾਂ ਵੇਖਣ, ਕਿਸੇ ਦੇ ਦੁੱਖ ਦੀ ਘੜੀ ਨਾ ਚੜ੍ਹੇ ਕਦੇ ਵੀ। ਆਓ ਅਰਦਾਸ ਕਰੀਏ ਸਾਰਿਆਂ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਕਿ ਮਾਲਕਾ, ਤੇਰੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਹੈ ਕਿ ਸਾਰਿਆਂ ਦਾ ਭਲਾ ਕਰੀਂ। ਸਾਰੇ ਆਪਣੇ ਆਪਣੇ ਘਰਾਂ 'ਚ ਮਾਂ ਪਿਓ ਦੇ ਕੋਲ ਹੱਸਦੇ ਖੁਸ਼ ਰਹਿਣ, ਸੁਖੀ ਰਹਿਣ। ਕਦੇ ਵੀ ਕਿਸੇ ਨੂੰ ਵਿਛੋੜਾ ਨਾ ਹੋਵੇ, ਕਿਸੇ ਦੇ ਜ਼ਿੰਦਗੀ 'ਚ ਕੋਈ ਦੁੱਖ ਨਾ ਐਸਾ ਆ ਜੇ ਕਿ ਕੋਈ ਮਾਂ ਆਪਣੇ ਬੱਚੇ ਤੋਂ ਵਿਛੜ ਜੇ, ਕੋਈ ਬੱਚਾ ਆਪਣੇ ਮਾਂ ਤੋਂ ਵਿਛੜ ਜਾਵੇ। ਸਾਰੇ ਪਰਿਵਾਰ ਹਰੇ ਭਰੇ ਰਹਿਣ, ਤੇਰਾ ਨਾਮ ਲੈਂਦੇ ਰਹਿਣ। ਸਾਰਿਆਂ ਦੇ ਘਰ ਪਰਿਵਾਰਾਂ 'ਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਕਦੇ ਵੀ ਕਿਸੇ ਦੇ ਘਰ 'ਚ ਦੁੱਖ ਜਾਂ ਬਿਮਾਰੀ ਨਾ ਆਵੇ।